ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਕਰਨਲ ਅਤੇ ਉਹਨਾਂ ਦੇ ਮੁੰਡੇ ਨਾਲ ਹੋਈ ਕੁੱਟਮਾਰ ਤੋਂ ਬਾਅਦ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਆਈ ਹੈ, ਜਿਸ ਤੋਂ ਬਾਅਦ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪਰ ਇਸ ਖਬਰ ਦੇ ਨਾਲ ਇੱਕ ਹੋਰ ਗੱਲ ਦੇਖਣ ਵਾਲੀ ਇਹ ਹੈ ਕਿ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਨੇ ਬੇਸ਼ਰਮੀ ਦੀ ਜੋ ਹੱਦ ਟੱਪੀ ਹੈ, ਉਹ ਬੇਹੱਦ ਹੈਰਾਨ ਕਰਨ ਵਾਲੀ ਹੈ। ਗੱਲ ਇਹ ਹੈ ਕਿ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ 13 ਤੇ 14 ਮਾਰਚ ਦੀ ਰਾਤ ਕਰਨਲ, ਉਹਨਾਂ ਦਾ ਮੁੰਡਾ ਅਤੇ ਉਹਨਾਂ ਦੀ ਪਤਨੀ ਪਹੁੰਚੇ ਸੀ ਕੁਝ ਖਾਣਾ ਖਾਣ ਦੇ ਲਈ। ਉਸੇ ਦੌਰਾਨ ਹੀ ਪਾਰਕਿੰਗ ਨੂੰ ਲੈ ਕੇ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਅਤੇ ਉਹਨਾਂ ਦੇ ਵਿਚਾਲੇ ਤਕਰਾਰ ਹੋ ਗਈ ਤੇ ਉਸ ਤੋਂ ਬਾਅਦ ਗੁੰਡਾਗਰਦੀ ਦੀ ਜੋ ਹੱਦ ਟੱਪੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ, ਉਹ ਬੇਹੱਦ ਹੈਰਾਨ ਕਰਨ ਵਾਲੀ ਹੈ। ਹੈਰਾਨ ਕਰਨ ਵਾਲੀ ਕਿਉਂ ਇਸ ਕਰਕੇ ਹੈ ਕਿਉਂਕਿ ਜੋ ਪੁਸ਼ਪਿੰਦਰ ਸਿੰਘ ਬਾਠ ਨੇ, ਕਰਨਲ ਨੇ, Indian Army ਦੇ ਵਿੱਚ ਸਰਵਿੰਗ ਕਰਨਲ ਨੇ ਅਤੇ ਉਹ ਆਪਣੇ ਪਰਿਵਾਰ ਦੇ ਨਾਲ ਪਹੁੰਚੇ ਹੋਏ ਸੀ। ਤੁਸੀਂ ਸੋਚੋ ਕਿ ਪੰਜਾਬ ਪੁਲਿਸ ਦੇ ਇਹਨਾਂ ਜੋ ਮੁਲਾਜ਼ਮਾਂ ਦਾ ਜੋ ਹਿੰਮਤ ਉਹ ਕਿਸ ਤਰ੍ਹਾਂ ਵੱਧ ਗਈ ਕਿ ਉਹਨਾਂ ਨੇ ਇੱਕ ਸਰਵਿੰਗ ਕਰਨਲ ਦੇ ਉੱਪਰ ਹੱਥ ਪਾਇਆ ਤੇ ਉਹਨਾਂ ਨੂੰ ਬੇਰਹਿਮੀ ਨਾਲ ਕੁੱਟਿਆ, ਇੰਨਾ ਕੁੱਟਿਆ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਤੁਸੀਂ ਇਹ ਸੋਚ ਸਕਦੇ ਹੋ ਕਿ ਇਹ ਬੇਸ਼ਰਮੀ ਦੀ ਹੱਦ ਕਿਉਂ ਨਹੀਂ ਟੱਪੀ ਗਈ, ਕਿਉਂਕਿ Indian Army ਦਾ ਪੂਰਾ ਜੋ ਯੂਨਿਟ ਹੈ, ਪਟਿਆਲਾ ਛਾਵਣੀ ਹੈ, ਉਹ ਪਟਿਆਲੇ ਦੇ ਵਿੱਚ ਹੈ ਤੇ ਉਸ ਦੇ ਸਾਹਮਣੇ ਹੀ ਰਜਿੰਦਰਾ ਹਸਪਤਾਲ ਪੈਂਦਾ ਤੇ ਉਸ ਦੇ ਬਾਹਰ ਹੀ ਇਹ ਸਾਰੀ ਘਟਨਾ ਵਾਪਰੀ ਹੈ। ਯਾਨੀ ਕਿ Indian Army ਦਾ ਇੰਨਾ ਸੀਨੀਅਰ ਅਫਸਰ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਦੀ ਜੋ ਗੁੰਡਾਗਰਦੀ ਹੈ ਉਸ ਦਾ ਸ਼ਿਕਾਰ ਹੋ ਗਿਆ। ਗੱਲ ਕੀ ਹੋਈ ਸੀ? ਗੱਲ ਹੋਈ ਸੀ ਸਿਰਫ ਪਾਰਕਿੰਗ ਨੂੰ ਲੈ ਕੇ। ਇਹ ਵੀ ਮੰਨ ਲਿਆ ਜਾਵੇ ਕਿ ਪੰਜਾਬ ਪੁਲਿਸ ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਮੁਤਾਬਕ ਜੇ ਗੱਲ ਕੀਤੀ ਜਾਵੇ ਤਾਂ ਹੋ ਸਕਦਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਹੋਵੇ, ਪਰ ਜਦੋਂ ਕਰਨਲ ਨੇ ਆਪਣੀ ਆਇਡੈਂਟੀਟੀ ਦੱਸੀ ਤਾਂ ਉਸ ਤੋਂ ਬਾਅਦ ਵੀ ਇਹ ਨਹੀਂ ਰੁਕੇ ਤੇ ਉਹਨਾਂ ਨੂੰ ਬੋਨਟ ਤੇ ਚੁੱਕ ਕੇ ਮਾਰਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ, ਉਹਨਾਂ ਦੀ ਪਤਨੀ ਦੇ ਸਾਹਮਣੇ ਉਹਨਾਂ ਦੇ ਮੁੰਡੇ ਨੂੰ ਵੀ ਕੁੱਟਿਆ। ਤਾਂ ਇਹ ਹੈ ਬੇਸ਼ਰਮੀ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਦੀ। ਹਾਲਾਂਕਿ ਪੰਜਾਬ ਪੁਲਿਸ ਦੇ ਜੋ ਸੀਨੀਅਰ ਅਫਸਰ ਨੇ ਉਹ ਵੀ ਹਰਕਤ ਦੇ ਵਿੱਚ ਆਏ। ਐਸਐਸਪੀ ਜੋ ਨੇ ਨਾਨਕ ਸਿੰਘ ਪਟਿਆਲਾ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਦੁੱਖ ਵੀ ਜ਼ਾਹਿਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੋ ਇਹ 12 ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਫੌਰੀ ਤੌਰ ਤੇ ਸਸਪੈਂਡ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿਭਾਗੀ ਕਾਰਵਾਈ ਤੋਂ ਬਾਅਦ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੋਏਗੀ ਜਾਂਚ ਤੋਂ ਬਾਅਦ ਉਹ ਕੀਤੀ ਜਾਏਗੀ। ਪਰ ਇਸ ਸਭ ਦੇ ਵਿਚਾਲੇ ਜੋ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਆਰਾਮ ਨਾਲ ਆਪੋ ਆਪਣੇ ਘਰਾਂ ਵਿੱਚ ਸੌ ਰਹੇ ਹੁੰਦੇ ਹੋ ਤਾਂ Indian Army ਹੈ ਜੋ ਦੇਸ਼ ਦੀਆਂ ਸਰਹੱਦਾਂ ਤੇ ਭਾਰਤ ਦੀ ਰਾਖੀ ਕਰ ਰਹੀ ਹੁੰਦੀ ਹੈ ਤੇ ਭਾਰਤ ਦੀ ਰਾਖੀ ਕਰਨ ਵਾਲੀ Indian Army ਦਾ ਜਦੋਂ ਕਰਨਲ ਪੰਜਾਬ ਪੁਲਿਸ ਦੇ ਕੁਝ ਪੁਲਿਸ ਮੁਲਾਜ਼ਮਾਂ ਦੇ ਹੱਥਾਂ ਪੁਲਿਸ ਮੁਲਾਜ਼ਮਾਂ ਦਾ ਸ਼ਿਕਾਰ ਹੋ ਜਾਵੇ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾਵੇ ਤਾਂ ਇਹ ਤਾਂ ਬੇਸ਼ਰਮੀ ਹੀ ਕਹੀ ਜਾਏਗੀ, ਕਿਉਂਕਿ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਦਾ ਜੋ ਹਿੰਮਤ ਹੈ ਉਹ ਇੰਨੀ ਵੱਧ ਗਈ ਕਿ ਇੱਕ ਕਰਨਲ ਨੂੰ ਉਸ ਦੇ ਪਰਿਵਾਰ ਦੇ ਸਾਹਮਣੇ ਕੁੱਟਿਆ ਜਾਣਾ, ਪਬਲਿਕ ਦੇ ਸਾਹਮਣੇ ਕੁੱਟਿਆ ਜਾਣਾ। ਤਾਂ ਇਹ ਹੈ ਪੰਜਾਬ ਦੇ ਵਿੱਚ Indian Army ਦੇ ਜੋ ਸੀਨੀਅਰ ਅਫਸਰ ਨੇ ਉਹਨਾਂ ਦੀ ਜੋ ਬੁੱਕਤ ਹੈ ਉਹ ਇਹ ਦਿਖਾਈ ਗਈ ਇਸ ਘਟਨਾ ਤੋਂ ਬਾਅਦ। ਇਹ ਘਟਨਾ ਇੰਨੀ ਜ਼ਿਆਦਾ ਵਾਇਰਲ ਹੋਈ, ਇਸ ਘਟਨਾ ਦੀ ਇੰਨੀ ਨਿਖੇਧੀ ਕੀਤੀ ਜਾ ਰਹੀ ਹੈ ਕਿ ਦਿੱਲੀ ਤੱਕ ਇਸ ਮਾਮਲੇ ਦੀ ਗੂੰਜ ਗਈ ਹੈ, ਜਿਸ ਤੋਂ ਬਾਅਦ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਸਾਹਮਣੇ ਆਏ। ਫੌਰੀ ਤੌਰ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ 12 ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਰ ਦਿੱਤਾ। ਇੱਕ ਇੱਕ ਕਰਕੇ ਉਹਨਾਂ ਦੀ ਗੱਲ ਵੀ ਤੁਹਾਨੂੰ ਸੁਣਾਵਾਂਗੇ, ਕਿਉਂਕਿ ਉਹਨਾਂ ਦੀ ਗੱਲ ਸੁਣਾਉਣੀ ਲਾਜ਼ਮੀ ਹੈ, ਕਿਉਂਕਿ ਪੂਰੀ ਪੰਜਾਬ ਪੁਲਿਸ ਇਸ ਦੇ ਵਿੱਚ ਦੋਸ਼ੀ ਨਹੀਂ ਹੋ ਸਕਦੀ, ਪਰ ਉਹ 12 ਪੁਲਿਸ ਮੁਲਾਜ਼ਮਾਂ ਨੂੰ ਉਹ ਹਿੰਮਤ ਕਿੱਥੋਂ ਆਈ ਕਿ ਇੱਕ ਸੀਨੀਅਰ ਜੋ ਕਰਨਲ ਹੈ, ਜੋ Indian Army ਦੇ ਸੀਨੀਅਰ ਅਫਸਰ ਹੈ, ਉਹ ਆਪਣੀ ਆਇਡੈਂਟੀਟੀ ਵੀ ਦੱਸ ਰਿਹਾ, ਬਾਵਜੂਦ ਉਸ ਦੇ ਉਸ ਨੂੰ ਕੁੱਟਿਆ ਗਿਆ। ਗੱਲ ਚਾਹੇ ਜੋ ਵੀ ਹੋਈ ਹੋਵੇ, ਜਦੋਂ ਉਸਨੇ ਆਇਡੈਂਟੀਟੀ ਦੱਸ ਦਿੱਤੀ ਤਾਂ ਗੱਲ ਨਿਬੇੜੀ ਜਾ ਸਕਦੀ ਸੀ, ਪਰ ਉਸ ਦੇ ਪਰਿਵਾਰ ਦੇ ਸਾਹਮਣੇ ਉਸ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ। ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ, CCTV ਵੀ ਸਾਹਮਣੇ ਆਈ। ਤੁਹਾਨੂੰ ਪਤਾ ਜੇਕਰ ਤੁਸੀਂ ਪਟਿਆਲਾ ਗਏ ਹੋਵੋਗੇ ਤਾਂ ਰਜਿੰਦਰਾ ਹਸਪਤਾਲ ਦੇ ਬਾਹਰ ਖਾਣ ਪੀਣ ਦੇ ਕੁਝ ਦੁਕਾਨਾਂ ਨੇ ਜਿੱਥੇ ਅਕਸਰ ਸਾਰੀ ਰਾਤ ਲੋਕ ਪਹੁੰਚਦੇ ਨੇ, ਕੋਈ ਮੈਗੀ ਖਾਂਦਾ, ਚਾਹ ਪੀਂਦੇ ਨੇ, ਪਰੌਂਠੇ ਖਾਂਦੇ ਨੇ, ਇਸ ਤਰ੍ਹਾਂ ਦਾ ਉਹ ਇਲਾਕਾ ਬਣਾਇਆ ਗਿਆ ਹੈ। ਉੱਥੇ ਹੀ ਜੋ ਪਟਿਆਲਾ ਛਾਵਨੀ ਹੈ ਉਹ ਵੀ ਪੈਂਦੀ ਹੈ, ਜੋ Indian Army ਦਾ ਪੂਰਾ ਇਲਾਕਾ ਉੱਥੇ ਹੀ ਪੈਂਦਾ ਹੈ। ਤੇ ਜੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੇ ਪਰਿਵਾਰ ਦੇ ਨਾਲ ਉੱਥੇ ਮੈਗੀ ਖਾਣ ਪਹੁੰਚੇ ਹੋਏ ਸੀ 13-14 ਮਾਰਚ ਦੀ ਦਰਮਿਆਨੀ ਰਾਤ, ਪਰ ਇੱਥੇ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਸਿਰਫ ਮਾਮੂਲੀ ਜਿਹੀ ਗੱਲ, ਜੋ ਪਾਰਕਿੰਗ ਦੀ ਗੱਲ ਸੀ, ਉਸ ਦੇ ਪਿੱਛੇ Punjab Police ਦੇ ਮੁਲਾਜ਼ਮ ਜੋ ਕਿ ਆਪਣੀ ਸਰਕਾਰੀ ਗੱਡੀ ਦੇ ਵਿੱਚ ਆਏ ਸੀ, ਉਹ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਣਗੇ, ਉਹਨਾਂ ਦੇ ਮੁੰਡੇ ਨੂੰ, ਜੋ ਉਹਨਾਂ ਦੇ ਮੁੰਡੇ ਦਾ ਨਾਮ ਅੰਗਦ ਹੈ, ਉਸ ਨੂੰ ਫੜ ਕੇ ਘੜੀਸਣਗੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦਾਖਲ ਕਰਾਉਣਾ ਪੈ ਗਿਆ। ਇਹ ਸਭ ਕੁਝ ਕਰਨਲ ਦੀ ਪਤਨੀ ਦੇ ਸਾਹਮਣੇ ਹੋਇਆ। ਸੋਚੋ ਕਿੰਨੀ ਨਾਮੋਸ਼ੀ ਵਾਲੀ ਇਹ ਗੱਲ ਹੋਏਗੀ, ਉਹਨਾਂ ਲੋਕਾਂ ਵਾਸਤੇ ਵੀ ਗੱਲ ਹੋਏਗੀ ਜੋ Indian Army ਦੇ ਸੋਹਾਂ ਖਾਂਦੇ ਨੇ ਕਿ Indian Army ਕਰਕੇ ਹੀ ਅਸੀਂ ਸੁਰੱਖਿਅਤ ਬੈਠੇ ਹਾਂ। ਤਾਂ ਇਹ ਤਾਂ ਇੱਕ ਗੱਲ ਰਹੀ। ਉਸ ਤੋਂ ਬਾਅਦ ਜਦੋਂ Punjab Police ਦੇ ਜੋ ਸੀਨੀਅਰ ਅਫਸਰ ਨੇ ਉਹਨਾਂ ਤੱਕ ਇਹ ਗੱਲ ਪਹੁੰਚੀ ਹੋਏਗੀ, ਉਸ ਤੋਂ ਬਾਅਦ 24 ਘੰਟੇ ਕਰੀਬ ਬੀਤਣ ਤੋਂ ਬਾਅਦ ਸਾਰੀ ਗੱਲ ਦੇ ਵਿੱਚ ਜਾਂਚ ਕੀਤੀ ਗਈ ਤੇ ਹੁਣ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਵਿੱਚ ਇਹ ਕਿਹਾ ਗਿਆ ਕਿ ਅਸੀਂ ਫੌਰੀ ਕਾਰਵਾਈ ਕਰ ਦਿੱਤੀ ਹੈ, ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਮੁਲਾਜ਼ਮਾਂ ਨੇ ਇੱਕ ਸਰਵਿੰਗ ਕਰਨਲ ਦੇ ਉੱਪਰ ਹੱਥ ਪਾਇਆ। ਕਰਨਲ ਸਰਵਿੰਗ ਹੋਵੇ, ਰਿਟਾਇਰਡ ਹੋਵੇ, Indian Army ਦਾ ਕੋਈ ਵੀ ਮੁਲਾਜ਼ਮ ਹੋਵੇ, ਜੇਕਰ ਉਹ ਆਪਣੀ ਆਇਡੈਂਟੀਟੀ ਦੱਸਦਾ ਹੈ ਤਾਂ ਇੱਕ ਆਮ ਸ਼ਖਸ ਵੀ ਖੜ ਕੇ ਉਹਨਾਂ ਨੂੰ ਸਲੂਟ ਕਰਦਾ ਹੈ। ਪਰ ਸਾਡੇ Punjab Police ਦੇ ਮੁਲਾਜ਼ਮ ਜੋ ਇਹਨਾਂ 12 ਲੋਕਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਨੂੰ ਸ਼ਰਮ ਨਹੀਂ ਆਈ ਉਹਨਾਂ ਦੇ ਉੱਪਰ ਹੱਥ ਚੁੱਕਦੇ ਹੋਏ ਕਿ ਇੱਕ ਕਰਨਲ ਹੈ, ਜੇ ਆਪਣੀ ਆਇਡੈਂਟੀਟੀ ਦੱਸ ਰਿਹਾ ਤਾਂ ਉਹਦੇ ਨਾਲ ਗੱਲ ਕਰ ਲਈ ਜਾਵੇ, ਜੋ ਵੀ ਗੱਲ ਹੋਏ ਉਸ ਨੂੰ ਨਿਬੇੜ ਲਿਆ ਜਾਵੇ। ਤੋ ਸੋਚੋ ਕਿ ਇੱਕ ਕਰਨਲ ਨੂੰ ਜਦੋਂ ਨਹੀਂ ਬਖਸ਼ਿਆ ਗਿਆ ਤਾਂ ਇੱਕ ਆਮ ਸ਼ਖਸ ਜੋ ਸੜਕ ਤੇ ਤੁਰਦਾ ਹੋਏਗਾ ਉਸ ਦੇ ਨਾਲ ਪੁਲਿਸ ਕਿਸ ਤਰ੍ਹਾਂ ਦਾ ਵਤੀਰਾ ਕਰਦੀ ਹੋਏਗੀ। ਤਾਂ ਇਹ ਹੈ ਸਾਡੀ ਪੁਲਿਸ। ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਕਰਨਲ ਦੀ ਜੋ ਪਤਨੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਉਹਨਾਂ ਤੱਕ ਵੀ ਪਹੁੰਚ ਕਰਦੇ ਕਰਦੇ ਮੀਡੀਆ ਨੂੰ ਦੇਰ ਹੋ ਗਈ ਸੀ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਇਸੇ ਕਰਕੇ ਕਿਹਾ ਕਿ ਆਪਣੀ ਮੇਰੀ ਗੱਲ ਲੋਕਾਂ ਤੱਕ ਪਹੁੰਚੇ।
12:27 ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ, ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ, ਪਿੱਛੋਂ ਦੀ ਆ ਕੇ ਬਾਕਸ ਮਾਰ ਕੇ ਗਿਰ ਗਿਆ। ਉਹ ਬੇਟਾ ਜਦੋਂ ਆਪਣੇ ਆਪ ਨੂੰ 12 ਬੰਦੇ ਮਾਰ ਰਹੇ ਨੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ। ਔਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ ਜਿੱਥੇ ਰਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ।
ਉਹ ਵੀ ਉਸਨਾਂ ਨੇ FIR ਕਰਾਈ ਹੋਈ ਹੈ ਮਾਡਲ ਟਾਊਨ ਤੇ।
ਤਾਂ ਸੋਚੋ ਕਿ ਜਦੋਂ Indian Army ਦੇ ਵਿੱਚ ਕੋਈ ਸੀਨੀਅਰ ਅਫਸਰ ਹੁੰਦਾ ਹੈ ਤਾਂ ਉਸ ਦੀ ਪਰਿਵਾਰ ਦੇ, ਉਸ ਦੀ ਪਤਨੀ ਦਾ ਜੋ ਸਨਮਾਨ ਕੀਤਾ ਜਾਂਦਾ ਹੈ ਪਬਲਿਕ ਦੇ ਵਿੱਚ ਵੀ, Indian Army ਦੇ ਵਿੱਚ ਤਾਂ ਹੁੰਦਾ ਹੀ ਹੁੰਦਾ ਹੈ। ਪਰ ਜਦੋਂ ਇੱਕ ਕਰਨਲ ਦੀ ਪਤਨੀ ਨੂੰ ਪ੍ਰੈਸ ਕਾਨਫਰੰਸ ਬੁਲਾ ਕੇ ਆਪਣੀ ਹੱਡ ਬੀਤੀ ਦੱਸਣੀ ਹੋਵੇ ਤਾਂ ਸੋਚੋ ਇਹ ਕਿੰਨੀ ਨਮੋਸ਼ੀ ਵਾਲੀ ਗੱਲ ਹੈ, ਕਿੰਨੀ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਕਿ ਸਾਡੀ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਜੋ ਇਸ ਇੱਕ ਸਰਵਿੰਗ ਕਰਨਲ ਨੂੰ ਕੁੱਟ ਰਹੇ ਨੇ, ਸ਼ਰੇਆਮ ਕੁੱਟ ਰਹੇ ਨੇ ਸੜਕ ਦੇ ਉੱਪਰ। ਉਸ ਤੋਂ ਬਾਅਦ ਇਹ ਪੂਰਾ ਮਾਮਲਾ ਹੁਣ ਦਰਜ ਕੀਤਾ ਜਾਂਦਾ ਹੈ। ਹੁਣ ਪੰਜਾਬ ਪੁਲਿਸ ਸਾਹਮਣੇ ਆਈ ਹੈ ਤਾਂ ਜੋ ਸੀਨੀਅਰ ਅਫਸਰ ਨੇ ਉਹਨਾਂ ਨੇ ਜ਼ਰੂਰ ਇਸ ਦੇ ਉੱਪਰ ਦੁੱਖ ਜਤਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਿਭਾਗੀ ਕਾਰਵਾਈ ਤੋਂ ਬਾਅਦ, ਵਿਭਾਗੀ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ। ਐਸਐਸਪੀ ਨਾਨਕ ਸਿੰਘ ਸਾਹਮਣੇ ਆਏ, ਉਹਨਾਂ ਦੀ ਗੱਲ ਅਸੀਂ ਸੁਣਾਵਾਂਗੇ, ਪਰ ਇਸ ਤੋਂ ਪਹਿਲਾਂ ਕਿਉਂਕਿ ਇਸ ਪੂਰੇ ਮਾਮਲੇ ਦੀ ਗੂੰਜ ਦਿੱਲੀ ਤੱਕ ਪਹੁੰਚੀ ਹੈ, ਦਿੱਲੀ ਦੇ ਵਿੱਚ ਇਹ ਸਾਰੇ ਜੋ ਸੀਨੀਅਰ ਜੋ Indian Army ਦੇ ਅਫਸਰ ਨੇ, ਚਾਹੇ ਉਹ ਰਿਟਾਇਰਡ ਨੇ ਚਾਹੇ ਮੌਜੂਦਾ ਨੇ, ਸਭ ਨੇ ਇਸ ਗੱਲ ਦੀ ਨਿਖੇਧੀ ਕੀਤੀ। ਸੋਸ਼ਲ ਮੀਡੀਆ ਤੇ ਇਸ ਮੁੱਦੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ। KJS Dhillon ਸਾਬਕਾ ਜੋ ਅਫਸਰ ਨੇ Indian Army ਦੇ, ਬਹੁਤ ਹੀ ਸੀਨੀਅਰ ਅਫਸਰ ਰਹੇ ਨੇ, ਬਹੁਤ ਸਾਰੇ ਆਪਰੇਸ਼ਨਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਜੰਮੂ ਕਸ਼ਮੀਰ ਦੇ ਵਿੱਚ ਬਹੁਤ ਸਾਰੇ ਆਪਰੇਸ਼ਨਾਂ ਦੇ ਵਿੱਚ ਹਿੱਸਾ ਲਿਆ ਤੇ Indian Army ਨੂੰ ਲੀਡ ਕੀਤਾ ਹੈ। KJS Dhillon ਵਰਗੇ ਜੋ ਸਾਬਕਾ Indian Army ਦੇ ਅਫਸਰ ਨੇ, ਉਹਨਾਂ ਨੇ ਵੀ ਟਵੀਟ ਕਰਕੇ ਇਸ ਦੇ ਉੱਪਰ ਗੁੱਸਾ ਜ਼ਾਹਿਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਜੋ ਕਾਰਵਾਈ ਹੋਈ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਚਾਹੀਦਾ ਹੈ, ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਪੰਜਾਬ ਪੁਲਿਸ ਦੇ ਜੋ ਰਿਸਪੌਂਸਿਬਲ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਆਇਡੈਂਟੀਟੀ ਦਿਖਾਉਣ ਤੋਂ ਬਾਅਦ ਵੀ ਕਰਨਲ ਨੂੰ ਬਖਸ਼ਿਆ ਨਹੀਂ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਕੁੱਟਮਾਰ ਕਰਦੇ ਰਹੇ। ਹਾਲਾਤ ਇੰਨੇ ਵਿਗੜੇ ਕਿ ਹਸਪਤਾਲ ਤੱਕ ਲੈ ਕੇ ਜਾਣਾ ਪਿਆ। ਤਾਂ ਇਹ ਸੋਚੋ ਕਿ Indian Army ਦੇ ਸਾਬਕਾ ਜੋ ਸੀਨੀਅਰ ਅਫਸਰ ਨੇ ਜਦੋਂ ਉਹ ਇਸ ਦੇ ਉੱਪਰ ਗੁੱਸਾ ਜ਼ਾਹਿਰ ਕਰਨ ਤਾਂ ਇਹ ਮਾਮਲਾ ਕਿੰਨਾ ਗੰਭੀਰ ਹੋ ਜਾਂਦਾ ਹੈ। ਇਸ ਤੋਂ ਬਾਅਦ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਪਟਿਆਲਾ ਨਾਨਕ ਸਿੰਘ ਸਾਹਮਣੇ ਆਏ। ਨਾਨਕ ਸਿੰਘ ਨੇ ਬਹੁਤ ਹੀ ਹਲੀਮੀ ਨਾਲ ਇਸ ਸਾਰੀ ਗੱਲ ਨੂੰ ਮੰਨਦੇ ਹੋਏ ਕਿਹਾ ਕਿ ਗਲਤੀ ਸਾਡੇ ਮੁਲਾਜ਼ਮਾਂ ਵੱਲੋਂ ਹੋਈ ਹੈ, 12 ਪੁਲਿਸ ਮੁਲਾਜ਼ਮਾਂ ਦੀ ਅਸੀਂ ਪਛਾਣ ਕੀਤੀ ਹੈ ਤੇ ਉਹਨਾਂ ਦੇ ਉੱਪਰ ਅਸੀਂ ਕਾਰਵਾਈ ਦੇ ਤੌਰ ਤੇ ਫੌਰੀ ਤੌਰ ਤੇ ਉਹਨਾਂ ਨੂੰ ਮੁਅੱਤਲ ਕਰਤਾ ਹੈ। ਉਸ ਤੋਂ ਬਾਅਦ ਜਾਂਚ ਕਰਾਂਗੇ, ਜਾਂਚ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਏਗੀ ਉਹ ਜ਼ਰੂਰ ਕੀਤੀ ਜਾਏਗੀ। ਐਸਐਸਪੀ ਨਾਨਕ ਸਿੰਘ ਕੀ ਕਹਿੰਦੇ ਨੇ ਇਹ ਸੁਣੋ।
ਸੋ ਜਿਹੜਾ ਇਹ ਇਨਸੀਡੈਂਟ ਹੋਇਆ, ਉਹ ਬੜਾ ਮਾੜਾ ਇਨਸੀਡੈਂਟ ਹੈ, ਨਹੀਂ ਹੋਣਾ ਚਾਹੀਦਾ ਸੀ, ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ, ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ। ਸੋ ਉਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਹਾਂ, ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜਿਹੜੀ ਇਹ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਫਿਰ ਵੀ ਜਿਹੜਾ ਇਨਸੀਡੈਂਟ ਇਹ ਹੋਇਆ ਕਰਨਲ ਸਾਹਿਬ ਦੇ ਨਾਲ, ਉਹਦੇ ਵਿੱਚ ਸਾਡੇ ਵੱਲੋਂ FIR ਦਰਜ ਕੀਤੀ ਗਈ ਹੈ, FIR number 65 civil line ਥਾਣੇ ਦੀ। ਇਨ ਐਡੀਸ਼ਨ ਜਿਹੜਾ ਕਿ Indian Army ਦੇ ਆਫੀਸਰ ਨੇ ਕਰਨਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ, ਜਿਹੜੀ ਕਿ ਇਨਕੁਆਇਰੀ ਆਲਦੋ ਜਿਹੜਾ PPR ਹੈ, ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟਲ ਇਨਕੁਆਇਰੀ ਕੰਪਲੀਟ ਕਰਨੀ ਹੁੰਦੀ। ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ, ਸੈਂਸਿਟਿਵ ਇਸ਼ੂ ਹੈ, ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਜ਼ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ। ਜਿਹਦਾ ਵੀ ਜੋ ਵੀ ਕਸੂਰ ਨਿਕਲੂਗਾ, ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਸ ਦੋਨੋਂ ਪਾਰਟੀਆਂ ਦੀ ਇਹਦੇ ਵਿੱਚ ਵਰਜ਼ਨ ਲੈ ਲਈ, ਦੋਨੋਂ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ। ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਵੀ ਬਿਆਨ ਦਿੱਤਾ, ਜਿਹੜੇ ਕਰਨਲ ਸਾਹਿਬ ਨੇ ਉਹਨਾਂ ਨੇ ਵੀ ਬਿਆਨ ਦਿੱਤਾ। ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ। ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ।